ਧੰਨ ਧੰਨ ਬਾਬਾ ਰੰਗਲੀ ਪੀਰ ਜੀ ਦਾ ਮੇਲਾ ਪਿੰਡ ਜਾਫਰਪੁਰ ਤੰਗਾਤੋੜੀ ਵਿਖੇ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸਿੰਘ ਸਰਪੰਚ, ਪਿੰਡ ਜਾਫਰਾਪੁਰ। ਮੈਂ ਇੱਥੇ ਸਾਰੀ ਸੰਗਤ ਆਪਣੇ ਦੀ ਤਰ੍ਹਾਂ ਜੋ ਬਾਬਾ ਧੰਨ ਧੰਨ ਬਾਬਾ ਰੰਗਲੀ ਸ਼ਾਹ ਪੀਰ ਜੀ ਦਾ ਸਾਲਾਨਾ ਮੇਲਾ ਮਨਾਇਆ ਹੈ, ਉਹਦੇ ਵਿੱਚ ਜੋ ਸਾਰੇ ਸੰਗਤ ਦਾ ਔਰ ਸਾਰੀ ਆਪਣੇ ਕਮੇਟੀ ਦਾ ਔਰ ਸਾਰੇ ਇਰਦ ਗਿਰਦ ਸਾਰ ਸੰਗਤ ਦਾ ਜੋ ਇਹਨਾਂ ਸਹਿਯੋਗ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੋ ਵੀ ਮੇਲਾ ਸੁੱਖ ਸ਼ਾਂਤੀ ਨਾਲ ਸਾਡਾ ਹਰ ਸਾਲ ਸੇ ਜਿਹੜਾ ਜੋ ਹਰ ਸਾਲ ਹਾਂ ਸਫਲ ਹੋਇਆ ਜੀ ਇਹਨੂੰ।
ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਦੇ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਅਹ ਸਾਰੇ ਬਹੁਤ ਵੱਧ ਬਹੁਤ ਜੋ ਪ੍ਰਬੰਧ ਸੀਗਾ ਸਭ ਸੀਗੇ, ਵਧੀਆ ਸੀਗੇ।
ਤੂੰ ਰੱਜ ਕੇ ਰੂਪ ਹੰਢਾ ਲਿਆ ਵੇ, ਤਾਂ ਆਪਣਾ ਚੋਬਰਾ ਲਾ ਲਿਆ ਵੇ। ਮੈਂ ਮਰ ਜਾ ਹਾਣ ਦਿਆ ਵੇ, ਵੇ ਮੇਰੀ ਪੇਸ਼ ਕੋਈ ਨਾ ਜਾਵੇ। ਰੋਂਦੀ ਕਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ। ਰੋਂਦੀ ਕਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
Thank you. ਕੀ ਤੇ ਤੁਕ ਵੈਰ ਨੇ ਦੱਸੂਗਾ, ਦਿਨ ਕੀ ਦੇ ਆਸਰੇ ਕੱਟੂਗਾ। ਕੀ ਤੁਕ ਵੈਰ ਨੇ ਦੱਸੂਗਾ, ਦਿਨ ਕੀ ਦੇ ਆਸਰੇ ਕੱਟੂਗਾ। ਬਚਨਾ ਤੋਂ ਫਿਰ ਕੀ ਨੀ ਕਰਕੇ ਕੌਲ ਜਬਾਨੋਂ ਹਾਰੀ। ਤੇਰੀ ਜਾਂਦੀ ਡੋਲੀ ਨੀ ਵੇਖ ਕੇ ਤਾਂ ਮੁੰਡੇ ਨੇ ਮਾਰੀ। ਤੇਰੀ ਜਾਂਦੀ ਡੋਲੀ ਨੀ ਵੇਖ।
ਰਜ ਕੇ ਰੂਪ ਹੰਢਾ ਲਿਆ ਵੇ ਤਾਂ ਆਪਣਾ ਚੋਬਰਾ ਲਾ ਲਿਆ ਵੇ। ਮੈਂ ਮਰ ਜਾ ਹਾਣ ਦਿਆ ਵੇ, ਵੇ ਮੇਰੀ ਪੇਸ਼ ਕੋਈ ਨਾ ਜਾਵੇ। ਰੋਂਦੀ ਕਰ ਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ। ਰੋਂਦੀ ਕਰ ਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
ਉਹ ਸੁੱਖ ਕੀ ਦੇ ਨਾਲ ਵਰਤਾਊਂਗਾ, ਦੁੱਖ ਕੀ ਦੇ ਆਸਰੇ ਕੱਟੂਗਾ। ਇਹਨੂੰ ਦੁੱਖ ਵੈਰ ਨੇ ਦੱਸੂਗਾ, ਜ਼ਿੰਦਗੀ ਦੇ ਆਸਰੇ ਹਾਰੀ। ਤੇਰੀ ਜਾਂਦੀ ਡੋਲੀ ਨੀ ਮਾਰੀ, ਤੇਰੀ ਜਾਂਦੀ ਡੋਲੀ ਨੀ ਵੇਖ ਕੇ ਤਾਂ ਮੁੰਡੇ ਨੇ ਮਾਰੀ।
ਮੈਂ ਲੁਕ ਲੁਕ ਰੋਂਦੀ ਸੀ, ਰੋਂਦੀ ਸੀ, ਮੈਂ ਮੇਰੀ ਪੇਸ਼ ਕੀ ਵੇ ਸੋਹਣਿਆ ਰੋ ਰੋ ਹੋ ਗਈ ਝੱਲੀ। ਤੇਰੇ ਹਿਜਰ ਚ
ਹੁਣ ਕੱਲੀ ਰੇ
ਹੱਥੀਂ ਰੋਣ ਕਲੀ ਵੇ, ਰੰਗਲਾ ਚੂੜਾ ਵੱਡ ਵੱਡ ਖਾਵੇ। ਰੋਂਦੀ ਕਰ ਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ। ਰੋਂਦੀ ਕਰ ਲਾਉਂਦੀ ਨੂੰ। ਮੇਰੀ ਭੁੱਲ ਚੁੱਕ ਮਾਫ ਕਰੀ, ਮਾਫ, ਮੇਰੀ ਭੁੱਲ ਚੁੱਕ ਮਾਫ ਕਰੀ, ਮਾਫ ਕਰੀ, ਮੈਂ ਮਜਬੂਰ ਸੋਹਣਿਆ ਹੋ ਗਈ। ਇੱਕ ਪਲ ਨਾ ਜਿਉਂਦੀ ਸੀ, ਜਿਉਂਦੀ
ਨੀ ਵੇਖ ਕੇ ਤਾਂ ਮੁੰਡੇ ਨੇ ਮਾਰੀ।
ਮਜਬੂਰ ਸੋਹਣਿਆ ਹੋ ਗਈ। ਇੱਕ ਪਲ ਨਾ ਜਿਉਂਦੀ ਸੀ, ਜਿਉਂਦੀ ਸੀ, ਪਰ ਰੋਂਦੀ ਕਰ ਲਾਉਂਦੀ ਨੂੰ ਲੈ ਚੱਲਿਆ ਮੁਕਲਾਵੇ।
ਗੀ ਮੁਟਿਆਰੇ ਹੁੰਦਾ ਬਰਾਬਰ ਜੋੜਾ ਨੀ, ਸੀਨੇ ਫਿਰਦੀ ਤੇਜ ਕਟਾਰੀ, ਤੇ ਜਾਂਦੀ ਡੋਲੀ ਨੀ ਵੇਖ ਕੇ ਤਾਂ ਮੁੰਡੇ ਨੇ,
ਤੇ ਕੋਈ ਲੈ ਚੱਲਿਆ ਮੁਕਲਾਵੇ।
ਤੇ ਜਾਂਦੀ ਡੋਲੀ ਨੀ ਵੇਖ ਕੇ ਤਾਂ ਮੁੰਡੇ ਨੇ ਮਾਰੀ।
ਰੋਂਦੀ ਕੁਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
ਹਾਂ, ਇਸ਼ਨਾਨ ਕਰਾਇਆ ਉਤੇ ਦਰਗਾਹ ਤੇ। ਅਗਤਾਲੀ ਨੇ ਨਾ ਨਹੁੰ ਕੱਟਿਆ ਤੇ ਨਾ ਨਾਤਾ। ਉਹ ਮੈਂ ਸੁਣਾਉਂਗਾ ਕੋਈ ਗੱਲ। ਲੱਸੀ ਪਿਆ ਕੇ ਪੱਟੀ ਚੋਬਰਾ ਗਲ ਗਲ ਵਰਗੀ ਜੱਟੀ, ਘਰ ਵਾਲਾ ਹੋਵੇ ਤਾਂ ਵੇ ਪਿੱਛੋਂ ਪੈ ਜੂ ਪਛਤਾਣਾ। ਵਾਹ ਕੀ ਬਾਤ! ਮੇਰੇ ਸਾਰੇ ਗਰੁੱਪ ਦੇ ਨਾਂ ਤੇ ਜ਼ੋਰਦਾਰ। ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ।
ਲੱਸੀ ਲੱਸੀ ਪਿਆ ਕੇ ਪੱਟੀ ਚੋਬਰਾ ਗਲਗਲ ਵਰਗੀ ਜੱਟੀ, ਮੇਰੀਆਂ ਮੰਨ ਲੈ ਰਹਿਣ ਦੇ ਵਿਆਹ ਨੂੰ, ਮਗਰੋਂ ਪੈ ਜੂ ਪਛਤਾਉਣਾ। ਵਿਆਹ ਕੇ ਚੰਡੀ, ਵਿਆਹ ਕੇ ਚੰਡੀ, ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ। ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ। ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ।
ਹੋ ਖਰਚੇ ਨਹੀਂ, ਖਰਚੇ ਨਹੀਂ, ਖਰਚੇ ਤੋਂ ਨਹੀਂ ਡਰਦਾ ਆਤਮਾ ਪੁੱਤ ਸਰਦਾਰਾਂ ਦਾ। ਨਹੀਂ ਖਰਚੇ ਤੋਂ ਨਹੀਂ ਡਰਦਾ ਆਤਮਾ ਪੁੱਤ ਸਰਦਾਰਾਂ ਦਾ।
ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ। ਵਿਆਹ ਕੇ ਚੰਡੀਗੜ੍ਹ ਦੀ ਵੇ ਖਰਚਾ ਚੱਕਿਆ ਨਹੀਂ ਜਾਣਾ।
ਬਹੁਤ ਹੱਸਿਆ ਨਾ ਕਰ, ਨਜ਼ਰ ਦਾ ਖਤਰਾ ਜੇ ਵੀ। ਜੱਟੀਏ ਜੱਟ ਦੇ ਸ਼ੌਕ ਬੱਲੇ, ਬੀਬੇ ਡਾਕਟਰ ਬਾਪੂ ਮਾਸਟਰ ਲਾਣਾ ਲੰਬੜਦਾਰਾਂ ਦਾ। ਨਹੀਂ ਖਰਚੇ ਤੋਂ ਨਹੀਂ ਡਰਦਾ ਆਤਮਾ, ਐਸਪੀ ਖਰਚੇ ਤੋਂ ਨਹੀਂ ਡਰਦਾ ਆਤਮਾ। ਜੋਤਿਸ਼ ਦਾ ਕੰਮ ਤਾਂ ਸੱਚੀ ਹੋ ਗਈ। ਇਹ ਪਿਓ ਦੀ ਪੁੱਤ ਦੀ ਸਾਰੀ ਕਰਾਮਾਤ ਆ ਮੇਰੇ ਤੋਂ। ਅੱਛਾ, ਪਹਿਲਾਂ ਪਤਾ ਕੀ ਕਹਿੰਦੇ ਐਸਪੀ, ਪਹਿਲਾਂ ਕੀ ਗੱਲ ਹੁੰਦੀ? ਅੱਜ ਕੱਲ ਸਮਾਂ ਪਤਾ ਕੀ ਆ? ਹੁਣ ਟੂਣਾ ਨਹੀਂ ਕਹਿੰਦੇ ਆ, ਥੋੜਾ ਜਿਹਾ ਪਾ ਕਰਨਾ। ਇੱਕ ਦਿਨ ਕਿਤੇ ਬਾਈ ਆ ਸਾਡਾ ਬੰਦਾ ਆ ਬੈਠਾ, ਜਾਣੀ ਐਤਵਾਰ, ਮੰਗਲਵਾਰ ਤੇ ਵੀਰਵਾਰ ਤਿੰਨੇ ਦਿਨ ਇਹ ਬੁੱਕ ਹੁੰਦਾ।
ਕਰਨੇ ਅੱਜ ਕਿੱਥੇ ਜਾਣਾ? ਅੱਜ ਮੈਂ ਬਾਬਾ ਜੀ ਦੇ ਜਾਣਾ। ਮੈਂ ਨਾਂ ਨਹੀਂ ਪੁੱਛਦਾ ਬਾਬਾ ਜੀ ਦਾ। ਦੂਜੇ ਦਿਨ ਕਰਨੇ ਅੱਜ ਕਿੱਥੇ ਜਾਣਾ? ਅੱਜ ਮੈਂ ਵੱਡੇ ਬਾਬੇ ਤੇ ਜਾਣਾ। ਤੀਜੇ ਦਿਨ ਅੱਜ ਮੈਂ ਵਿਚਾਰਲੇ ਬਾਬੇ ਤੇ ਜਾਣਾ। ਇੱਕ ਦਿਨ ਕਿਤੇ ਉਪਾਅ ਕਰਨ ਚਲੇ ਗਿਆ, ਗਾਹਾਂ ਨਹਿਰ ਹਜੇ ਆਈ ਨਹੀਂ। ਇਹ ਪਤਾ ਕੀ ਕਹਿੰਦਾ? ਤੁਸੀਂ ਮਗਰੋਂ ਬਾਲਟੀ ਨਾਲ ਪਾਣੀ ਡੋਲੋ, ਪਹਿਲਾਂ ਮੈਂ ਉਪਾਅ ਕਰਦਾ, ਬਾਅਦ ਤੁਹਾਡਾ ਕਰਾ ਦੂੰ। ਦੇਖੋ ਉਪਾਅ ਪਟਾਰੀ ਨੇ ਵੀ ਕੀਤਾ ਸਵੇਰੇ ਅੱਜ, ਐਵੇਂ ਨਹੀਂ ਪਿੰਨ ਲਾਈ ਫਿਰਦਾ। ਇੰਨੀ ਗੱਲ ਦੇਖੋ। ਨਾਰੀਅਲ ਦਾ ਤਾਲੀ ਮਿੱਕੀ ਮੈਕੀ ਕਹਿੰਦਾ, ਸਮਝਿਆ ਕਰ ਤੂੰ ਮੈਕੀ, ਜੇ ਦੇ ਉਹਦੇ ਨਾਂ ਨਾ ਲਿਆ ਗੋਪੀ ਦਾ, ਇਹਨੇ ਗੁੱਸੇ ਹੋ ਜਾਣਾ। ਰਾਤ ਨੂੰ ਦੋ ਇਕੱਠੇ ਸੌਂਦੇ, ਕਿਉਂ ਵਿਆਹ ਉਹਦਾ ਵੀ ਨਹੀਂ ਹੋਇਆ, ਇਹਦਾ ਵੀ ਨਹੀਂ ਹੋਇਆ, ਦੋ ਇੱਕੋ ਜਿਹੇ ਨੇ। ਹੋਇਆ ਸੀ ਕਿ ਨਹੀਂ ਹੋਇਆ ਸੀ? ਪਰ ਪਰਿਵਰਤਨ ਹੋ ਗਿਆ। ਕਿੱਥੇ ਪੱਗ ਵਾਲਾ ਫਰੋਜੀ ਵਾਲਾ ਕੋਲ ਨੂੰ ਆ ਜਾ, ਮਖਿਆਲ ਲੱਗਿਆ, ਆ ਜਾ, ਫੜ ਲੋ ਜਿਹਦੇ ਕਰਮਾਂ ਚ ਹਰਿਆਣਾ ਦੇ ਛੱਡ ਮੇਰੇ ਆ ਖੜਾ ਇਹ ਆਪਦੀ ਉਹਨੂੰ ਜਦੇ ਹੀ ਆ ਦੇਖ ਮੈਂ ਅੱਜ ਕੀ ਪਰਫਾਰਮ ਕਰਦਾ ਹੈਗਾ। ਸੋਤਾ ਵੀ ਇਹੋ ਜਿਹਾ ਹੀ, ਥੋੜਾ ਬਚਾਅ ਆ ਹਜੇ, ਥੋੜਾ ਜਿਹਾ ਹੱਸ ਪਿਓ ਮਹਾਰਾਜ ਜੀ।
ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ ਨਾਂ।
ਖੱਟਣ ਕੇ ਆਤੀ ਖੱਟ ਕੇ ਲੈ
ਇਹ ਵੀ ਸੁਣਿਆ ਵਿੱਚ ਜਵਾਨੀ ਬਹੁਤੀਆਂ ਲੱਗਣ ਹਵਾਵਾਂ, ਬੇਫਿਕਰ ਦੀ ਘੁੰਮਦੀ ਫਿਰਦੀ ਮੈਂ ਤਾਂ ਮਨ ਪਰਚਾਵਾਂ। ਇਹ ਵੀ ਸੁਣਿਆ ਵਿੱਚ ਜਵਾਨੀ ਬਹੁਤੀਆਂ ਲੱਗਣ ਹਵਾਵਾਂ, ਬੇਫਿਕਰ ਜੀ ਘੁੰਮਦੀ ਫਿਰਦੀ ਮੈਂ ਤਾਂ ਮਨ ਪਰਚਾਵਾਂ। ਲੁਕਦੀ ਤਾਂ ਫਿਰਦੀ ਸੀ ਦਿਲ ਦੀ।
ਦਾ ਹਾਸਾ।
ਕੁੜੀਆਂ ਮੈਨੂੰ ਟੀਚਰਾਂ ਕਰਦੀਆਂ ਰੋਜ਼ ਨਿਖਰਦੀ ਜਾਵੇ, ਨਿੱਤ ਬਦਲਵੇਂ ਬਾਣੇ ਪਾਉਂਦੀ ਤੱਕਦੀ ਮੈਂ ਕਰਾਂ ਨਾ ਦਿਲ ਦੀ ਕਾਪੀ ਤੇ, ਦਿਲ ਦੀ ਕਾਪੀ ਤੇ, ਦਿਲ ਦੀ ਕਾਪੀ ਤੇ
ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ, ਦਿਲ ਦੀ ਕਾਪੀ ਤੇ, ਦਿਲ ਦੀ ਕਾਪੀ ਤੇ, ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ, ਦਿਲ ਦੀ ਕਾਪੀ ਤੇ ਲਿਖ ਲੈ ਸੋਹਣਿਆ ਨਾਂ। ਬੱਚੀ ਦੇ ਨਾਂ ਤੇ ਜ਼ੋਰਦਾਰ ਤਾੜੀ। ਪਰਮਾਤਮਾ ਲੰਬੀ ਉਮਰ ਦੇਵੇ, ਤੰਦਰੁਸਤੀ ਦੇਵੇ। ਸੋ ਲਓ ਇਹਦੇ ਨਾਲ
ਉਹ ਵੀ ਰੰਨਾਂ ਵਰਗੀ ਆਏ ਆਖੇ ਲੱਖ ਮਨ ਮੇਰੀਆਂ ਮੇਰੀਆਂ ਮੋਰ ਦੇ ਵੇਲੇ ਬੰਨ ਵੇ।
ਤੱਕ ਸੁੱਖ ਮਨਾਊ ਆਤਮੇ ਧਾਤ ਸੁਣ ਕੇ ਨਿਕਲ ਜੂ ਮੇਰੀ ਨੀ, ਨੀ ਛੋਟਾ ਦਿਲ ਹੋ ਗਿਆ ਯਾਰ ਦਾ। ਆ ਦਸ ਦਿਨ ਹੋ ਗਏ ਇੱਥੇ ਨੇੜੇ ਤੇੜੇ ਘੁੰਮੀ ਜਾਂਦੇ, ਕਦੇ ਸੁਲਤਾਨਪੁਰ ਲੋਧੀ, ਕਦੇ ਕਿਤੇ, ਕਦੇ ਕਿਤੇ। ਸਾਰੇ ਇਲਾਕੇ ਦੇ ਨਾਂ ਤੇ ਜ਼ੋਰਦਾਰ ਤਾੜੀ।
ਵੇ ਹਰ ਕੋਈ ਖੜਦਾ, ਕੌਣ ਚੜਾਈਆਂ ਕਰਦਾ ਵੇ ਹਰ ਕੋਈ ਖੜਦਾ, ਹਰ ਕੋਈ ਇੱਕੋ ਹੀ ਗੱਲ ਕਰਦਾ, ਇੱਕੋ ਹੀ ਗੱਲ ਕਰਦਾ। ਇਹ ਓਏ ਹੱਥ ਜਿਹਦੇ ਤੇ, ਓਏ ਹੱਥ ਜਿਹਦੇ ਤੇ ਮਾਲਕ ਦਾ ਉਹਦੀ ਬੱਲੇ ਬੱਲੇ, ਹੱਥ ਜਿਹਦੇ ਤੇ ਮਾਲਕ ਦਾ ਉਹਦੀ ਬੱਲੇ ਬੱਲੇ ਆ।
ਨਾਲੇ ਦਿਲ ਦੇ ਭੇਤ ਛਪਾਉਣੇ, ਦਿਲ ਦੇ ਕੋਈ ਬੱਕਰੇ ਦੀ ਮਾਂ ਕਦ ਤੱਕ ਸੁੱਖ ਮਨਾਊ ਆਦਮੀਆਂ।
ਮਾੜੀ ਤੇ ਵੱਧ ਹੁਸ਼ਿਆਰੀ ਮਾਰੀ ਲੱਗਦੇ ਖੂੰਜੇ ਆਦਮੇ। ਉਹ ਚੰਗੇ ਕੰਮਾਂ, ਉਹ ਚੰਗੇ ਕੰਮਾਂ ਦੇ ਚੰਗੇ ਨਤੀਜੇ ਹੁੰਦੇ ਆਦਮੇ, ਕੰਮਾਂ ਦੇ ਚੰਗੇ ਨਤੀਜੇ ਹੁੰਦੇ।
ਬਾਪੂ ਪਿਆ ਬਿਮਾਰ ਡੀਕੇ ਫੋਨ ਨਹੀਂ ਆਉਂਦਾ ਕਾਕੇ ਦਾ। ਕਾਰੂ ਪਰਿਵਾਰ ਦੇ ਨਾਲ ਬੱਬੀ ਆ, ਕੋਈ ਗੱਲ ਨੀ, ਕਿਵੇਂ ਪੈਰ ਪੈ।
ਵਿੱਚ ਪਰਦੇਸਾਂ ਚਾਰ ਬਚਾ ਕੇ, ਵਿੱਚ ਵਿਦੇਸ਼ਾਂ, ਉਹ ਵਿੱਚ ਵਿਦੇਸ਼ਾਂ, ਉਹ ਵਿੱਚ ਵਿਦੇਸ਼ਾਂ ਤਾਈਓ।
ਬਾਪੂ ਪਿਆ ਬਿਮਾਰ ਡੀਕੇ ਫੋਨ ਨਹੀਂ ਆਉਂਦਾ ਕਾਕੇ ਦਾ। ਪਿਆ ਬਿਮਾਰ ਡੀਕੇ ਫੋਨ ਨਹੀਂ ਆਉਂਦਾ ਕਾਕੇ ਦਾ।
ਚੰਗੇ ਕੰਮਾਂ ਦੇ ਚੰਗੇ ਨਤੀਜੇ ਹੁੰਦੇ ਆਤਮਿਆ।
ਪਰਖਣਾ ਚਾਹਿਆ ਦੀ ਖਾਤਰ ਟੋਟੇ ਗਲ ਵਿੱਚ ਪਵਾ ਲਏ ਸੀ ਬੱਚਿਆਂ ਦੇ। ਸੋ ਸਤਿਕਾਰ ਕਰੋ ਔਰਤ ਦਾ। ਧੰਨਵਾਦ ਜੀ।
ਮੇਰੀਆਂ ਭੈਣਾਂ ਮਾਤਾਵਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਛੱਡ ਤੇ ਝਾਕਦੀ ਏ, ਬਦਨਾਮੀ ਹੋ ਗਈ ਸਿਆਲਾਂ ਦੀ। ਉਹ ਚੁੰਝ ਕੇ ਹੀਰ ਜੱਟੀ ਨੂੰ ਪਰਦੇ ਤੇ ਸਮਝਾਵੇ ਤਾਂ ਹੁੰਦਾ ਗਲ ਮੁਕਾ ਦਿੰਦਾ ਜੰਮਦੀ ਦੇ। ਉਹ ਤੇਰੇ ਵਰਗੀ ਨਾ ਧੀ ਕਿਸੇ ਦੇ ਰੱਬ ਲਿਆਵੇ। ਜੇ ਸਾਧੂ ਜੋਨਾ ਹੋਵੇ ਜੱਟੀ, ਉਹ ਮਰ ਸਾਧੂ
ਰਾਤ ਨੂੰ ਦੀ ਰਾਤ ਨੂੰ ਹੋ ਜਿਹੜਾ ਸ਼ਰਾਬੀ ਸ਼ਗਨਾਂ ਦੀ ਰਾਤ ਨੂੰ, ਹੋ ਜਿਹੜਾ ਸ਼ਰਾਬੀ ਸ਼ਗਨਾਂ ਦੀ ਰਾਤ ਨੂੰ।
ਜਿਨ੍ਹਾਂ ਨੇ ਸੇਵਾ ਕਰਾਈ ਹੈ ਅਰਸ਼ਦੀਪ ਚੋਟੀਆ ਨੂੰ, ਉਹਨਾਂ ਦੇ ਪਰਿਵਾਰ ਵੱਲੋਂ ਮਾਨਸ ਕੌਰ ਜੀ, ਉਹਨਾਂ ਦੀ ਪੋਤਰੀ ਇਕਬਾਤ ਕੌਰ ਜੀ, ਸਾਡੇ ਹਰਪ੍ਰੀਤ ਕੈਨੇਡਾ ਸਾਹਿਬ, ਉਹਨਾਂ ਦੀ।
ਪੇਸ਼ੀ ਦੀ ਤਰੀਕ ਉੱਤੋਂ ਮਿਲੇ ਹੁਣ ਜੱਗ ਸਿੱਟ। ਚੋਰੀ ਦੀ ਬੰਦੂਕ ਫੜੀ ਗਈ ਨਹੀਂ ਤੇਰੇ ਯਾਰ ਤੋਂ ਚੰਦਰੀਏ, ਚੋਰੀ ਦੀ ਬੰਦੂਕ ਫੜੀ ਗਈ।
ਹਾਈ ਕੋਰਟ ਕਰਾਉਂਗੀ ਵਕੀਲ ਮੁੰਡਿਆ, ਸਜ਼ਾ ਨਹੀਂ ਮੈਂ ਹੋਣ ਦੇਣੀ ਵਾਰ ਦੂੰਗੀ ਜਿੰਦਾ, ਸਜ਼ਾ ਨਹੀਂ ਮੈਂ ਹੋਣ ਦੇਣੀ ਵਾਰ ਦੂੰਗੀ ਜਿੰਦਾ।
ਤੇ ਸ਼ਰੀਕ ਜੱਟੀਏ ਨੀ ਪੈ ਗਈ ਤੀਜੇ ਮਹੀਨੇ ਦੀ ਤਰੀਕ ਤਰੀਕ। ਖੁਸ਼ ਹੋ ਗਏ ਉਸ ਦੇ ਸ਼ਰੀਕ ਜੱਟੀਏ, ਨੀ ਪੈ ਗਈ ਤੀਜੇ ਮਹੀਨੇ ਦੀ ਤਰੀਕ ਜੱਟੀਏ। ਦੇਣੀ ਨੀ ਜ਼ਮਾਨਤ ਕਿਸੇ ਨੇ ਉਹਦੀ ਜਾ ਕੇ।